ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਫਿਰੋਜ ਸੰਗੋਵਾਲ। ਇਹ ਤੁਸੀਂ ਗੇਟ ਦੇਖਣ ਦੇ ਫਿਰੋਜ ਸੰਗੋਵਾਲ ਦਾ ਪੁਰਾਣਾ ਗੇਟ ਆ 1999 ਦਾ। ਤੇ ਹੁਣ ਅਸੀਂ ਜਾ ਰਹੇ ਹਾਂ ਫਿਰੋਜ ਸੰਗੋਵਾਲ ਨੂੰ। ਇਹ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਪਿੱਛੇ ਭੱਠਾ। ਇਹ ਜਿਹੜਾ ਫਿਰੋਜ ਸੰਗੋਵਾਲ ਦਾ ਵੱਡਾ ਗੁਰਦੁਆਰਾ ਸਾਹਿਬ ਆ, ਉਹ ਪਿੰਡ ਤੋਂ ਬਾਹਰ ਆ ਤੇ ਵਧੀਆ ਜਗ੍ਹਾ 'ਤੇ ਬਣਿਆ। ਸ਼ਾਮੀ ਸੈਰ ਵੀ ਹੋ ਜਾਂਦੀ ਤੇ ਨਾਲੇ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਿਆ ਜਾਂਦਾ। ਤੇ ਇੱਧਰ ਹੀ ਸਾਈਡ ਇਹ ਭੱਠੇ ਦੇ ਕਰਮਚਾਰੀ ਆ ਸ਼ਾਇਦ, ਭੱਠੇ ਦੇ ਜਿਹੜੇ ਲੋਕੀ ਕੰਮ ਕਰਦੇ ਆ। ਤੇ ਆਹ ਤੁਸੀਂ ਦੇਖ ਰਹੇ ਹੋ, ਆਹ ਇੱਟਾਂ ਦਾ ਭੱਠਾ, ਇਹ ਕਾਫੀ ਮਸ਼ਹੂਰ ਆ ਆਪਣੇ ਏਰੀਏ ਵਿੱਚ। ਜ਼ਿਆਦਾਤਰ ਇੱਟਾਂ ਜਾਂ ਕੋਈ ਇੱਦਾਂ ਦਾ ਸਮਾਨ ਇੱਥੋਂ ਹੀ ਸਪਲਾਈ ਹੁੰਦਾ। ਉਹ ਸਾਹਮਣੇ ਗੌਂਸ ਪੀਰ, ਬਾਬਾ ਗੌਂਸ ਪੀਰ, ਤੇ ਆਹ ਉੱਥੇ ਦਾ ਰਸਤਾ, ਫਿਰੋਜ ਸੰਗੋਵਾਲ ਵੱਲੋਂ ਰਸਤਾ ਜਿਹੜਾ ਜਾਂਦਾ ਉੱਧਰ। ਤੇ ਉਹ ਸ਼ਿਟ, ਸੜਕ ਥੋੜ੍ਹੀ ਜਿਹੀ ਖਰਾਬ ਆ। ਤੇ ਹੁਣ ਆਪਾਂ ਐਂਟਰੀ ਪੁਆਇੰਟ 'ਤੇ ਪਹੁੰਚ ਗਏ ਹਾਂ ਫਿਰੋਜ ਸੰਗੋਵਾਲ ਦੇ। ਤੇ ਬਾਕੀ ਦੇਖੋ ਤੁਸੀਂ, ਇੱਥੇ ਵੀ ਜਨਤਾ ਬਾਹਰ ਹੀ ਆ, ਪਤਾ ਹੀ ਹੈ ਸਾਰਿਆਂ ਨੂੰ। ਮੈਨੂੰ ਲੱਗਦਾ ਆਪਣੇ ਪੰਜਾਬ 'ਚ ਕੋਈ ਕੋਈ ਰਹਿ ਗਿਆ ਹੋਣਾ ਫਿਰੋਜ ਸੰਗੋਵਾਲ ਦਾ, ਕਿਉਂਕਿ ਇੱਕ ਟਾਈਮ 'ਤੇ ਕਾਫੀ ਜਨਤਾ ਸੀ। ਕਾਫੀ ਮੇਰੇ ਫਰੈਂਡ ਵੀ ਸੀ ਫਿਰੋਜ ਸੰਗੋਵਾਲ ਦੇ, ਜਿਹੜੇ ਸਾਡੇ ਨਾਲ ਕ੍ਰਿਕਟ ਖੇਡਦੇ ਸੀ। ਤੇ ਸੜਕ ਥੋੜ੍ਹੀ ਜਿੱਦਾਂ ਖਰਾਬ ਆ। ਬਾਕੀ ਉੱਧਰ ਵਾਲੇ ਪਿੰਡ ਜਿਹੜਾ ਆਪਾਂ ਉੱਧਰ ਗਏ ਸੀ, ਜੱਬੋ ਵਾਲੀ ਸਾਈਡ ਬਰਿਆਰ, ਉੱਧਰ ਸੜਕਾਂ ਉੱਧਰ ਵਧੀਆ ਬਣੀਆਂ ਸੀ। ਫਿਰੋਜ ਸੰਗੋਵਾਲ ਦੀ ਸੜਕ ਨਹੀਂ ਸਹੀ। ਬਾਕੀ ਦੇਖੋ ਤੁਸੀਂ ਪਿੰਡ ਦੀ ਸੀਨਰੀ ਦੇਖੋ, ਹੈਂ ਵੱਡੀਆਂ ਤੋਂ ਵੱਡੀਆਂ ਕੋਠੀਆਂ ਖੜ੍ਹੀਆਂ। ਹੁਣ ਆਪਾਂ ਕਿੱਧਰ ਦੇ ਮੁੜੀਏ? ਬੱਲੋ ਚੱਕ ਨੂੰ ਮੁੜਦੇ ਹਾਂ। ਬਾਕੀ ਦੇਖੋ, ਇਹ ਗੱਲ ਇੱਕ ਬੈਸਟ ਹੁੰਦੀ ਪਿੰਡਾਂ ਦੀ ਕਿ ਰੌਲਾ ਰੱਪਾ ਘੱਟ ਹੁੰਦਾ, ਕੋਈ ਟਰੈਫਿਕ ਨਹੀਂ ਹੁੰਦਾ। ਬਾਕੀ ਦੇਖੋ ਤੁਸੀਂ, ਆਪਾਂ ਬੱਲੋ ਚੱਕ ਨੂੰ ਮੁੜ ਗਏ ਹਾਂ ਤੇ ਵੇਖੋ ਤੁਸੀਂ ਵਿਊ ਕਿੰਨਾ ਵਧੀਆ ਆਉਂਦਾ ਪਿਆ, ਹਰਿਆ ਭਰਾ ਤੇ ਵੱਡੀਆਂ ਵੱਡੀਆਂ ਕੋਠੀਆਂ। ਤੇ ਆਹ ਦੁਕਾਨਾਂ ਜਿਹੜੀਆਂ, ਇਹ ਦੁਕਾਨਾਂ ਤਾਂ ਮੈਨੂੰ ਲੱਗਦਾ ਗੱਡੀ ਵਾਸਤੇ ਹੁੰਦੀਆਂ ਅੱਜ ਕੱਲ੍ਹ। ਇਹ ਟਰੈਂਡ ਆਪਣੇ ਇੱਧਰ ਪਿੰਡਾਂ 'ਚ ਨਾ। ਤੇ ਪੂਰਾ ਬਹੁਤ ਵਧੀਆ ਵਿਊ ਆਉਂਦਾ ਪਿਆ। ਅਸੀਂ ਜਾਂਦੇ ਪਏ ਹਾਂ ਬੱਲੋ ਚੱਕ ਨੂੰ ਹੁਣ। ਸਾਰੇ ਸ਼ਾਮ ਦਾ ਵੇਲਾ ਹੈ, ਸ਼ਾਮ ਦੇ ਵੇਲੇ ਥੋੜ੍ਹੀ ਜਿਹੀ ਨਾ ਪਿੰਡਾਂ 'ਚ ਚਹਿਲ ਪਹਿਲ ਹੁੰਦੀ ਹੈ। ਦੁਪਹਿਰ ਵੇਲੇ ਥੋੜ੍ਹਾ ਜਿਹਾ ਹੋ ਜਾਂਦੀ ਸੁੰਨਸਾਨ ਪੈ ਜਾਂਦੀ, ਪਰ ਸ਼ਾਮ ਨੂੰ ਚਹਿਲ ਪਹਿਲ ਹੋ ਜਾਂਦੀ ਪਿੰਡਾਂ 'ਚ ਥੋੜ੍ਹਾ। ਕੰਮਾਂ ਕਾਰਾਂ ਵਾਲੇ ਵੀ ਜਾਂ ਹੋਰ ਵੀ ਕੰਮਾਂ ਕਾਰਾਂ ਵਾਲੇ ਲੋਕ ਆਪਣੇ ਕੰਮਾਂ ਕਾਰਾਂ ਨੂੰ ਨਿਕਲ ਜਾਂਦੇ ਸ਼ਾਮ ਨੂੰ। ਇਹ ਅਸੀਂ ਮੁੜ ਗਏ ਹੁਣ ਬੱਲੋ ਚੱਕ ਨੂੰ। ਇੱਥੋਂ ਸਿੱਧਾ ਰਸਤਾ ਨਿਕਲਦਾ ਬੱਲੋ ਚੱਕ ਨੂੰ। ਤੇ ਫਿਰੋਜ ਸੰਗੋਵਾਲ ਕਿਸੇ ਵੀਰ ਨੇ ਡਿਮਾਂਡ ਕੀਤੀ ਸਪੈਸ਼ਲ, ਕਹਿੰਦਾ ਫਿਰੋਜ ਸੰਗੋਵਾਲ ਜਾਓ। ਤੇ ਮੈਂ ਕਿਹਾ ਚਲੋ ਫਿਰੋਜ ਸੰਗੋਵਾਲ ਜਾ ਸਕਦੇ ਹਾਂ, ਕੋਈ ਐਡਾ ਮਸਲਾ ਨਹੀਂ ਹੈਗਾ। ਤੇ ਵੇਖੋ ਹੁਣ ਅੱਗੋਂ ਅੱਗੋਂ ਸੜਕ ਵਧੀਆ ਬਣੀ ਬੱਲੋ ਚੱਕ ਵਾਲੀ ਵੀ। ਠੀਕ, ਇਹ ਸਕੂਲ ਆ, ਫਿਰੋਜ ਸੰਗੋਵਾਲ ਦਾ ਸਕੂਲ ਆ, ਦੇਖ ਲਓ, ਐਲੀਮੈਂਟਰੀ ਸਕੂਲ। ਹੁਣ ਅਸੀਂ ਜਾਂਦੇ ਪਏ ਹਾਂ ਬੱਲੋ ਚੱਕ ਨੂੰ। ਤੇ ਉਹ ਸਾਹਮਣਾ ਪਿੰਡ ਬੱਲੋ ਚੱਕ ਆ, ਕਿੰਨਾ ਸੋਹਣਾ ਲੱਗਦਾ। ਇਹ ਪੀਰਾਂ ਦੀ ਜਗ੍ਹਾ, ਅੱਜ ਵੀਰਵਾਰ ਵੀ। ਬੱਲੋ ਚੱਕ ਨੂੰ ਆਪਾਂ ਮੋੜ 'ਤੇ ਪਹੁੰਚ ਗਏ ਹਾਂ ਬੱਲੋ ਚੱਕ ਦੇ।
ਬਾਕੀ ਦੇਖੋ ਤੁਸੀਂ ਹਰਿਆਵਲ, ਗ੍ਰੀਨ ਗ੍ਰੀਨ ਕਿੰਨਾ ਸੋਹਣਾ ਲੱਗਦਾ। ਆਪਾਂ ਹੁਣ ਐਂਟਰ ਹੋਣ ਲੱਗੇ ਹਾਂ ਬੱਲੋ ਚੱਕ ਫਿਰੋਜ ਸੰਗੋਵਾਲ ਵਾਲੀ ਸੜਕ ਵੱਲੋਂ, Begowal ਵੱਲੋਂ ਐਂਡ ਕਰਾਂਗੇ। ਤੇ ਇਹ ਵੀ ਬੱਲੋ ਚੱਕ ਵੀ ਕਾਫੀ ਮਸ਼ਹੂਰ ਪਿੰਡ ਆ। ਰਸਤਾ ਇੱਥੇ ਦਾ ਵੀ ਟੁੱਟਾ ਜਿਹਾ ਥੋੜ੍ਹਾ ਜਿਹਾ, ਉਹ ਕਈ ਵਾਰ ਕੈਮਰਾ ਫੜ ਕੇ ਜਾਣ 'ਤੇ ਨਾ ਥੋੜ੍ਹੀ ਦਿੱਕਤ ਹੋ ਜਾਂਦੀ, ਵੀਡੀਓ ਨਹੀਂ ਸਹੀ ਬਣਦੀ। ਜਦੋਂ ਇੱਦਾਂ ਕੋਈ ਸੜਕ ਆ ਜਾਂਦੀ ਨਾ, ਕੈਮਰਾ ਹਿੱਲ ਜਾਂਦਾ। ਠੇਕਾ ਪਿੰਡ ਤੋਂ ਬਾਹਰ ਪੂਰਾ ਠੇਕਾ ਹੈ। ਜੇ Begowal ਤੋਂ ਉੱਧਰੋਂ ਪਹਿਲਾਂ, ਉੱਦਾਂ ਪਿੰਡ ਤੋਂ ਬਾਹਰ ਆ। ਬਾਕੀ ਹੁਣ ਅਸੀਂ ਨਿਕਲ ਗਏ ਹਾਂ Begowal ਨੂੰ ਬੱਲੋ ਚੱਕ ਵਾਲੀ ਰੋਡ ਤੋਂ। ਇੱਕ ਗੱਲ ਨੋਟ ਕਰਿਓ, ਬੱਲੋ ਚੱਕ ਵਾਲੀ ਸਾਈਡ ਨਾ ਸਾਰੇ ਡੇਰੇ ਨੇ, ਜਿਹੜੇ ਜ਼ਿਆਦਾ ਦੁੱਧ ਵੇਚਦੇ ਨਾ, ਉਹ ਬੱਲੋ ਚੱਕ ਦੇ ਇਹੀ ਰੋਡ 'ਤੇ ਨੇ ਜ਼ਿਆਦਾ, ਜਿਹੜੇ ਆਪਣੇ ਲਾਗੇ ਛਾਗੇ ਦੇ ਪਿੰਡਾਂ 'ਚ ਵੇਚਦੇ ਨੇ।